ਮਾਘੀ ਅਤੇ ਮਕਰ ਸੰਕਰਾਂਤੀ ਮੌਕੇ ਸ਼ਿਵ ਸ਼ਕਤੀ ਸਨੈਂਟਰੀ ਸਟੋਰ ਵੱਲੋਂ ਕਰਵਾਇਆ ਵਿਸ਼ਾਲ ਭੰਡਾਰਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵ ਸ਼ਕਤੀ ਸਨੈਂਟਰੀ ਸਟੋਰ ਖਮਾਣੋ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਮਾਘੀ ਅਤੇ ਮਕਰ ਸੰਕਰਾਂਤੀ ਮੌਕੇ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਇਸ ਭੰਡਾਰੇ ਮੌਕੇ ਬਾਬਾ ਸਰਬਜੀਤ ਸਿੰਘ ਭੱਲਾ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਅਰਦਾਸ ਕੀਤੀ। ਉਪਰੰਤ ਸੰਗਤਾਂ ਲਈ ਛੋਲੇ ਪੂਰੀਆਂ, ਖੀਰ ਅਤੇ ਚਾਹ ਦਾ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਬਾਬਾ ਸਰਬਜੀਤ ਸਿੰਘ ਭੱਲਾ ਨੇ ਸੰਗਤਾਂ ਲਈ ਮਹਾਨ ਭੰਡਾਰੇ ਦੀ ਸ਼ੁਰੂਆਤ ਕਰਨ ਮੌਕੇ ਮਾਘੀ ਅਤੇ ਮਕਰ ਸੰਕਰਾਂਤੀ ਦੀ ਵਧਾਈ ਦਿੱਤੀ ਅਤੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਅਜਿਹੇ ਉਪਰਾਲੇ ਕਰਨੇ ਚਾਹੀਦੇ ਹਨ। ਇਸ ਮੌਕੇ ਸੇਵਾਦਾਰ ਅਤੇ ਸਮਾਜ ਸੇਵੀ ਨਵੀਨ ਬਾਂਸਲ ਨੇ ਪਹੁੰਚੀਆਂ ਸਾਰੀਆਂ ਸੰਗਤਾਂ ਅਤੇ ਪ੍ਰਮੁੱਖ ਸ਼ਖਸੀਅਤਾਂ ਨੂੰ ਜੀ ਆਇਆਂ ਕਿਹਾ ਅਤੇ ਸਾਰੀਆਂ ਸੰਗਤਾਂ ਲਈ ਸਾਰਾ ਦਿਨ ਲੰਗਰ ਪ੍ਰਸ਼ਾਦਾ, ਗੁਰੂ ਕਾ ਭੰਡਾਰਾ ਅਤੁੱਟ ਵਰਤਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਨਿਊਜ਼ ਅਪਡੇਟ ਦਾ। ਅੱਜ ਮਾਘੀ ਦਾ ਤਿਉਹਾਰ ਸਾਰਿਆਂ ਨੂੰ ਖੁਸ਼ੀਆਂ ਭਰਿਆ ਹੋਵੇ। ਮਾਘੀ ਦੇ ਤਿਉਹਾਰ 'ਤੇ ਖਮਾਣੋ ਨਗਰ ਵੱਲੋਂ, ਗੁਪਤਾ ਪਰਿਵਾਰ ਵੱਲੋਂ, ਸਾਰੇ ਪਰਿਵਾਰ ਵੱਲੋਂ ਰਲ ਮਿਲ ਕੇ ਲੰਗਰ ਲਗਾਇਆ ਜਾਂਦਾ ਹੈ। ਇਸ ਅੱਜ ਦਾ ਤਿਉਹਾਰ 'ਤੇ ਪੁੰਨਦਾਨ ਦਾ ਬੜਾ ਮਹੱਤਵ ਹੈ ਔਰ ਸਾਰਿਆਂ ਨੂੰ ਮਾਘੀ ਦੀਆਂ ਸੰਗਰਾਂਦ ਦੀਆਂ ਵਧਾਈਆਂ ਘਰ ਘਰ 'ਚ ਮਿਲਦੀਆਂ ਨੇ। ਲੋਕੀ ਇਸ ਤਿਉਹਾਰ ਨੂੰ ਮੁਕਤਸਰ ਸਾਹਿਬ ਜਾ ਕੇ ਬੜਾ ਮਨਾਉਂਦੇ ਨੇ। ਅੱਜ ਸਾਰੇ ਅਸੀਂ ਨਗਰ ਨਿਵਾਸੀ ਖਮਾਣੋ ਦੇ ਸਾਰਿਆਂ ਦਾ ਧੰਨਵਾਦੀ ਹਾਂ, ਜਿਹੜੇ ਹਰ ਸਾਲ ਇੱਥੇ ਲੰਗਰ ਲਗਾਉਂਦੇ ਨੇ।
ਅਤੀ ਧੰਨਵਾਦੀ ਹਾਂ ਪਰਮ ਪੂਜਿਆ ਸਾਡੇ, ਜਿਨ੍ਹਾਂ ਨੇ ਕਰ ਕਮਲਾਂ ਦੇ ਨਾਲ ਆ ਕੇ ਇਹ ਪਵਿੱਤਰ ਭੰਡਾਰਾ ਸ਼ੁਰੂ ਕੀਤਾ ਹੈ। ਮੇਰੇ ਕੋਲ ਐਸੇ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਮੈਂ ਇਹਨਾਂ ਸਤਿਕਾਰ ਕਰ ਸਕਾਂ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਆ ਕੇ ਇਹਨਾਂ ਬੱਚਿਆਂ ਦੇ ਸਿਰਾਂ 'ਤੇ ਹੱਥ ਧਰ ਕੇ ਇਹ ਪਾਵਨ ਪਵਿੱਤਰ ਭੰਡਾਰਾ ਜੋ ਹਰ ਸਾਲ ਚੱਲਦਾ ਹੈ, ਸ਼ੁਰੂ ਕੀਤਾ ਹੈ। ਸਾਰੇ ਅਸੀਂ ਆਪਣੇ ਮੰਦਰ ਕਮੇਟੀ ਵੱਲੋਂ, ਸਾਰੀ ਕਮੇਟੀ ਵੱਲੋਂ ਬਹੁਤ ਬਹੁਤ ਜੀ ਆਇਆਂ ਕਹਿੰਦੇ ਹਾਂ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਹੁਤ।